ਚਲੀ ਜਾਂਦੀ ਇਹਦੇ ਵਿੱਚ। ਜਿਵੇਂ ਟਾਰਚ ਵਿੱਚੋਂ ਲਾਈਟ ਨਿਕਲਦੀ ਹੈ, ਵਾਪਸ ਵੀ ਚਲੀ ਜਾਂਦੀ, ਨਹੀਂ ਨਿਕਲਦੀ ਵਾਪਸ ਤਾਂ ਗੱਲ ਨਹੀਂ ਜਾਂਦੀ, ਨਹੀਂ ਨਿਕਲਦੀ। ਹਾਂ, ਲਹਿਰ ਹੈ, ਉੱਠਦੀ ਹੈ, ਵਾਪਸ ਚਲੀ ਜਾਂਦੀ ਹੈ। ਹੋਰ ਕੋਈ ਸਾਡੇ ਕੋਲ ਮਿਸਾਲ ਨਹੀਂ। ਲਹਿਰ ਹੈ, ਪਾਣੀ ਜੋ ਪੈਦਾ ਹੋਈ ਥੱਲੇ ਚਲੀ ਗਈ। ਇਹ ਤੱਕ ਲਹਿਰ ਹੈ, ਇਹ ਮਨ ਲਹਿਰੀ ਗੱਡਥੀ ਹੈ। ਇਹ ਮਨ ਲਹਿਰ ਦਾ ਹੀ ਨਾਮ ਮਨ ਹੈ। ਜਿੰਨਾ ਚਿਰ ਲਹਿਰ ਉੱਠਦੀ ਹੈ ਓਨਾ ਚਿਰ ਮਨ ਹੈਗਾ। ਲਹਿਰ ਬੰਦ ਹੋ ਗਈ, ਸੰਤੋਖੀ ਹੋ ਗਿਆ, ਲਹਿਰ ਖਤਮ ਹੋ ਗਈ। ਲੋਭ ਜਿੰਨਾ ਚਿਰ ਹੈ ਤਾਂ ਲਹਿਰ ਚੱਲਦੀ ਹੈ, ਲੋਭ ਨਹੀਂ ਰਿਹਾ ਤੇ ਲਹਿਰ ਨਹੀਂ ਰਹੀ। ਲੋਭ ਦਾ ਝੱਖੜ ਚੱਲਦਾ ਅੰਦਰ, ਲਹਿਰਾਂ ਪੈਦਾ ਹੁੰਦੀਆਂ ਨੇ। ਜਿਹੜਾ ਜੀ ਹੈ, ਜੇ ਇਹਨੂੰ ਦੇਖੀਏ, ਇਹਦੀ ਚੀਰ ਫਾੜ ਕਰੀਏ, ਇਹਨੂੰ ਸਮਝੀਏ, ਵਿਸਮਾਦ ਹੈ, ਕੁਛ ਵੀ ਨਹੀਂ ਹੈ ਜੀਵ। ਜੀਵ ਆਈ ਨਹੀਂ ਕੁਛ ਹੈ ਵੀ, ਸਭ ਕੁਝ ਹੈ ਵੀ ਕੁਛ ਨਹੀਂ। ਜੋ ਚੀਜ਼ ਹੋਵੇ ਵੀ ਹੋਵੇ ਬਣਾ। ਮੈਂ ਨਹੀਂ ਕੁਛ ਹੋ ਨਹੀਂ ਕੁਛ ਆਹੇ ਨਾ ਮੋਰਾ। ਮੈਂ ਨਹੀਂ, ਮੈਂ ਕੁਛ ਵੀ ਨਹੀਂ, ਕੁਛ ਹੋ ਨਹੀਂ, ਮੈਂ ਕੁਛ ਵੀ ਨਹੀਂ ਹਾਂ, ਮੈਂ ਤਾਂ ਐਵੇਂ ਭੁਲੇਖਾ ਸੀ। ਇੱਕ ਮੋਤੀ ਹੈ, ਹੀਰਾ ਹੈ ਜਾਂ ਲਾਲ ਰੱਖਿਆ ਹੋਇਆ, ਉਹ ਚੋਂ ਲਾਈਟ ਪੈਦਾ ਹੋ ਰਹੀ ਹੈ। ਲਾਈਟ ਇੱਥੇ ਪਈ ਹੈ, ਦੀਂਦੀ ਹੈ। ਹੀਰਾ ਚੱਕ ਕੇ ਲੈ ਕੇ ਲਾਈਟ ਨਾਲ ਹੀ ਚਲੀ ਗਈ। ਉਹ ਕੀ ਸੀ? ਕੀ ਸੀ ਲਾਈਟ? ਜੇ ਸੀ ਕੁਛ ਇੱਥੇ ਰੁਕ ਜਾਂਦੀ ਲਾਈਟ, ਹੀਰੇ ਨੂੰ ਜਾਣ ਦਿੰਦੀ। ਸੂਰਜ ਦੀ ਧੁੱਪ ਹੈ, ਜਦੋਂ ਸੂਰਜ ਜਾਂਦਾ ਨਾਲ ਹੀ ਚਲੀ ਜਾਂਦੀ ਹੈ। ਜੇ ਆਪਣਾ ਵਜੂਦ ਹੁੰਦਾ ਉੱਥੇ ਰਹਿ ਜਾਂਦੀ ਧੁੱਪ। ਹੈ ਵੀ ਹੈ ਵੀ ਕੁਛ ਨਹੀਂ। ਦੇਖਣ ਨੂੰ ਹੈਗੀ ਹੈ ਧੁੱਪ, ਕੀ ਹੈ? ਕੁਛ ਨਹੀਂ। ਉਹ ਚੋਂ ਪੈਦਾ ਹੋਈ ਹੋਈ ਹੈ ਨਾ, ਜਦੋਂ ਨੂੰ ਸੂਰਜ ਆਉ ਨਾਲੇ ਚਲੀ ਜਾਂਦੀ ਹੈ। ਧੁੱਪ ਨੂੰ ਨਹੀਂ ਕਦੇ ਕਿਹਾ ਵੀ ਨਾਲ ਚੱਲ ਮੇਰੇ, ਪਿੱਛੇ ਰਹਿ ਗਈ ਇਹ ਗਾਹਾਂ ਚਲੀ ਗਈ। ਸੂਰਜ ਉੱਥੇ ਖੜ ਗਿਆ, ਧੁੱਪ ਗਾਹਾਂ ਚਲੀ ਗਈ। ਇਹੋ ਜਿਹੀ ਗੱਲ ਹੈ। ਇਹ ਜੋਤ ਹੈ ਉਹਦੀ, ਉਹ ਤੋਂ ਪੈਦਾ ਹੋਇਆ ਹੋਇਆ ਚਾਨਣ ਹੈ, ਜਿਵੇਂ ਸੂਰਜ ਤੋਂ ਪੈਦਾ ਹੋਇਆ ਚਾਨਣ। ਅਸਲ ਜੋ ਤਾਂ ਆਪ ਤਾਂ ਸਾਹ ਲੈ ਰਿਹਾ ਹੈ, ਉਹਦੀ ਜੋਤ ਹੈ ਸਰੀਰ 'ਚ ਕੰਮ ਕਰ ਰਹੀ ਹੈ। ਜੋਤ ਕੀ ਹੁੰਦੀ ਹੈ? ਇਹਦੀ ਇੱਛਾ ਹੀ ਕੰਮ ਕਰ ਰਹੀ ਹੈ ਸਰੀਰ 'ਚ। ਉਹ ਅੰਦਰਲੇ ਦੀ ਇੱਛਾ ਹੈ, ਇੱਛਾ ਉਹ ਦੋ ਨਹੀਂ ਹਨ, ਅਸੀਂ ਇਹਨੂੰ ਦੋ ਨਹੀਂ ਬੈਠੇ। ਜਦੋਂ ਇੱਥੇ ਪਹੁੰਚ ਜਾਂਦਾ ਨਾ, ਉਹ ਇੱਕੋ ਹੀ ਹੈ ਇੱਛਾ। ਮੈਂ ਔਰ ਮੇਰੀ ਇੱਛਾ ਦੋ ਨਹੀਂ ਹੈਗੇ, ਦੋ ਹੈਗੇ। ਫਿਰ ਕਹਿਣ ਸੁਣਨ ਕੋ ਦੂਜਾ ਰਹਿ ਗਿਆ, ਹੁਣ ਦੂਜਾ ਹੈ ਹੀ ਨਹੀਂ ਕੋਈ।
ਕੁਛ ਨਹੀਂ ਦੂਜਾ ਹੈ, ਸਭ ਕਹਿਣ ਸੁਣਨ ਕੋ ਦੂਜਾ। ਕਿਉਂਕਿ ਸਰੀਰ ਤੁਰਿਆ ਫਿਰਦਾ, ਇੱਕ ਮਨ ਇਹ ਚਾਹੁੰਦਾ, ਇੱਕ ਸਿੱਕਾ ਪਾਸੇ ਦੋ ਨੇ, ਇੱਕ ਮਨ ਇਹ ਚਾਹੁੰਦਾ ਵੀ ਇੱਧਰ ਨੂੰ ਜਾਣਾ, ਦੂਜਾ ਕਹਿੰਦਾ ਇੱਧਰ ਨੂੰ ਨਹੀਂ, ਇੱਧਰ ਨੂੰ ਜਾਣਾ। ਉਹੀ ਸਲਾਹ ਕਰਦਾ ਇੱਧਰ ਨੂੰ ਜਾਣਾ, ਉਹੀ ਕਹਿੰਦਾ ਇੱਧਰ ਨੂੰ ਨਹੀਂ, ਇੱਧਰ ਨੂੰ ਚੱਲੀਏ। ਕਿਉਂਕਿ ਦੋ ਤਰ੍ਹਾਂ ਦਾ ਗਿਆਨ ਹੈ ਉਹਦੇ ਕੋਲ, ਇੱਕ ਧਰਮ ਦਾ ਗਿਆਨ ਹੈ, ਇੱਕ ਸੰਸਾਰ ਦਾ ਗਿਆਨ ਹੈ। ਸੰਸਾਰੀ ਲੋਕ ਸੰਸਾਰ ਵੱਲ ਨੂੰ ਖਿੱਚਦੇ ਨੇ, ਧਰਮਰਾਜ ਅੰਦਰ ਨੂੰ ਖਿੱਚਦਾ, ਦੁਨੀਆ ਬਾਹਰ ਨੂੰ ਖਿੱਚਦੀ ਹੈ। ਅੱਖਾਂ ਬਾਹਰ ਨੂੰ ਖਿੱਚਦੀਆਂ ਨੇ, ਕੰਨ ਬਾਹਰ ਨੂੰ ਖਿੱਚਦੇ ਨੇ, ਨੱਕ ਬਾਹਰ ਨੂੰ ਖਿੱਚਦਾ। ਸੰਸਾਰ ਦੇ ਰਸ ਜਿਹੜੇ ਖਾਂਦੇ ਬਾਹਰ ਨੂੰ ਖਿੱਚਦੇ ਨੇ, ਚਮੜੀ ਦਾ ਸਪਰਸ਼ ਬਾਹਰ ਨੂੰ ਖਿੱਚਦਾ, ਬਾਹਰ ਜੁੜਿਆ ਹੋਇਆ। ਸਰੀਰ ਕੁੱਲ ਮਿਲਾ ਕੇ ਬਾਹਰ ਨੂੰ ਖਿੱਚਦਾ, ਬਾਹਰੋਂ ਪੈਦਾ ਹੋਇਆ ਨਾ ਸਰੀਰ। ਸਰੀਰ ਬਾਹਰਲਾ ਬਾਹਰ ਨੂੰ ਖਿੱਚਦਾ, ਅੰਦਰਲਾ ਸਰੀਰ ਅੰਦਰ ਨੂੰ ਖਿੱਚਦਾ। ਇੱਥੇ ਝੋਟਿਆ ਟੱਟੇ ਦੀ ਪੰਜਾਲੀ ਫਸੀ ਹੈ। ਹੁਣ ਇਹ ਟੁੱਟੇ ਕਿਵੇਂ? ਟੁੱਟੇ ਕਿਵੇਂ? ਟੁੱਟਣੀ ਓ ਪੈਣੀ ਹੈ। ਜਦ ਇਹਨੇ ਇਹਨੂੰ ਸਮਝ ਵਾਲੀ ਨੇ ਫਿਰ ਤੋੜ ਦੇਣੀ ਹੈ। ਕੁਹਾੜੀ 'ਚ ਬਾਹਾਂ ਪਾ ਦਿੰਦੇ ਆ, ਬਾਹਾਂ ਜਿੰਨਾ ਚਿਰ ਹੈਗਾ ਵੜਦਾ ਰਹਿੰਦਾ। ਜੇ ਅੱਗ 'ਚ ਪਾ ਦਈਏ ਕੁਹਾੜੀ ਨੂੰ, ਬਾਹਾਂ ਕਿੱਥੇ ਜਾਂਦਾ? ਕੁਹਾੜੀ ਦਾ ਨਹੀਂ ਕੋਈ ਵਿਗੜਦਾ, ਬਾਹਾਂ ਹੋਰ ਪਾ ਲਓ। ਇੱਕ ਜਨਮ ਵਾਸਤੇ ਸਰੀਰ ਹੈ ਇਹ, ਅੱਗ 'ਚ ਪਾਇਆ ਗਿਆ, ਉਹ ਬੁੱਧੀ ਵੀ ਗਈ। ਸਭੈ ਬੁੱਧੀ ਜਾਲੀਆਂ ਨੇ ਕਰਾਇਆ ਤਤ।
ਗਿਆਨ।
ਕੁਹਾੜੀ ਅੱਗੇ ਸਿੱਟਤੀ, ਬਾਹਾਂ ਕਿੱਥੇ ਗਿਆ? ਬਾਹਾਂ ਤਾਂ ਰਿਹਾ ਨਹੀਂ, ਬਾਹਾਂ ਹੋਰ ਪਾ ਲਓ। ਕੁਹਾੜੀ ਨਹੀਂ ਜਲਦੀ, ਬਾਹਾਂ ਜਲਦਾ। ਕੂੜ ਦਾ ਛੁਰਾ ਹੈ, ਕੂੜ ਛੁਰਾ ਮੁੱਠਾ, ਆ ਸਰੀਰ ਤਾਂ ਮੁੱਠਾ ਹੈ।
ਮੁਰਦਾਰ।
ਛੁਰਾ ਕੀ ਹੈ? ਕੂੜ ਮਨ ਛੁਰਾ ਆਪ ਹੈ। ਸਾਡੀ ਮਰਜ਼ੀ ਛੁਰਾ ਹੈ, ਸਾਡੀ ਮਰਜ਼ੀ ਜਿਹੜੀ ਮੇਰੀ ਮਰਜ਼ੀ ਹੈ ਛੁਰਾ ਹੈ, ਕੂੜ ਛੁਰਾ।
ਮੁੱਠਾ ਮੁਰਦਾਰ।
ਆ ਸਰੀਰ ਮੁੱਠਾ ਉਹਨਾਂ ਚਿਰ, ਜੋ ਮੁੱਠਾ ਨਹੀਂ ਰਿਹਾ ਛੁਰਾ ਵੀ ਨਹੀਂ ਚੱਲਦਾ। ਚਾਕੂ ਬਣਾ ਬਣਾ ਬਲੇਡ ਰੱਖੀ ਜਾਂਦੇ ਨੇ, ਜਿੰਨੇ ਚਿਰ ਹੱਥਾਂ ਨਹੀਂ ਲੱਗਦਾ ਚੱਲਦਾ ਨਹੀਂ ਹੈ ਚਾਕੂ। ਮਾਰ ਮਾਰਕੀਟ ਚ ਉਦੋਂ ਜਾਂਦਾ ਹੱਥ ਦਸਤਾ ਲੱਗ ਕੇ ਜਾਂਦਾ, ਮਾਰਕੀਟ ਦਾ ਵੀ ਦਸਤਾ ਲੱਗ ਕੇ ਹੀ ਜਾਂਦਾ, ਹੱਥਾਂ ਮੁੱਠਾ ਲੱਗ ਕੇ ਹੀ ਜਾਂਦਾ। ਵਰਤਨ ਦੇ ਕਾਬਲ ਜਦੇ ਹੁੰਦਾ। ਆ ਮੁੱਠਾ ਪਾ ਕੇ ਬਾਹਰ ਆਉਂਦਾ ਮਾਰਕੀਟ 'ਚ, ਇਹ ਸਰੀਰ ਦਾ ਦਸਤਾ ਪੈ ਕੇ ਹੀ ਬਾਹਰ ਆਉਂਦਾ। ਨਹੀਂ ਇਹ ਕੁਝ ਨਹੀਂ ਕਰ ਸਕਦਾ, ਕੀ ਕਰੂਗਾ ਵਿਚਾਰਾ? ਹਾਂਜੀ,
ਵਿਸਮਾਦ ਜੀ ਵਿਸਮਾਦ ਭੇਦ।
ਵਿਸਮਾਦ ਜੀ, ਵਿਸਮਾਦ ਜਾਂ ਜੀ ਦਾ ਭੇਦ ਪਾਉਂਦਾ ਨਾ, ਆਪਣਾ ਆਤਮ ਦਰਸ਼ਨ ਕਰਦਾ, ਵਿਸਮਾਦ ਹੈ। ਉਹ ਇਹ ਹੈ ਵੀ ਕੁਛ, ਹੈ ਵੀ ਨਹੀਂ ਕੁਛ।
ਹੈ ਵੀ ਔਰ ਹੈ ਵੀ ਨਹੀਂ, ਪਰ ਬਿਸਮਾਦ ਹੈ।
ਵਿਸਮਾਦ ਭੇਦ।
ਜੀ ਦਾ ਭੇਦ, ਜੀ ਦਾ ਭੇਦ, ਭੇਦ ਜੇ ਜੀ ਦਾ ਭੇਦ ਹੈ ਤਾਂ ਹੀ ਬਿਸਮਾਦ ਹੈ।
ਵਿਸਮਾ।
ਬਿਸਮਾਦ ਜੀ ਵੀ ਬਿਸਮਾਦ ਹੈ। ਆ ਦੇਹੀ ਚੱਕੀ ਫਿਰਦਾ ਦੀਂਦਾ ਹੈ ਨਹੀਂ, ਚੀਰ ਫਾੜ ਕਰ ਲੋ ਲੱਭਦਾ ਨਹੀਂ ਵਿੱਚੋਂ।